ਅੱਜ ਆਪਾਂ ਖ਼ਾਲਸਾ ਪਰਗਟ ਦਿਵਸ ਵੈਸਾਖੀ ਦੇ ਸਬੰਧ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਐਸ ਜੀ ਪੀ ਸੀ ਦੇ ਕੈਲੰਡਰ ਮੁਤਾਬਕ ਅੱਜ ਇੱਕ ਵੈਸਾਖ ਸੰਮਤ ਪੰਜ ਸੌ ਤੇ ਸਤਵੰਜਾ ਹੈ। ਅੱਜ ਤੇਰਾਂ ਅਪ੍ਰੈਲ ਹੈ। ਕੱਲ੍ਹ ਨੂੰ ਚੌਦਾਂ ਅਪ੍ਰੈਲ ਵਾਲੇ ਦਿਨ ਨਾਨਕਸ਼ਾਹੀ ਕੈਲੰਡਰ ਮੁਤਾਬਕ ਇੱਕ ਵਿਸਾਖ ਹੋਏਗਾ ਤੇ ਕੱਲ੍ਹ ਨੂੰ ਹੀ ਪ੍ਰਕਾਸ਼ ਪਾਤਸ਼ਾਹੀ ਪਹਿਲੀ ਯਾਨੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਵੀ ਹੈ। ਸੋ ਇਹ ਥੋੜ੍ਹਾ ਜਿਹਾ ਕਨਫਿਊਜ਼ਨ ਤੇ ਹੋ ਹੀ ਗਈ ਹੈ ਕਿ ਕਿਹੜਾ ਕੈਲੰਡਰ ਐਸ ਜੀ ਪੀ ਸੀ ਵਾਲਾ ਹੈ, ਕਿਹੜਾ ਨਾਨਕਸ਼ਾਹੀ ਹੈ। ਸਾਡੀ ਸਿੱਖ ਕੌਮ ਨੂੰ ਜਾਂ ਸਾਡੇ ਜਥੇਦਾਰ ਲੋਕਾਂ ਨੂੰ ਚਾਹੀਦਾ ਹੈ ਕਿ ਇਸ ਪਾਸੇ ਜ਼ਰੂਰ ਧਿਆਨ ਦੇਣ। ਅੱਜ ਗੁਰੂ ਕਲਗੀਧਰ ਪਾਤਸ਼ਾਹ ਨੇ ਜਦੋਂ ਆਵਾਜ਼ ਦਿੱਤੀ ਸੀ ਕਿ ਆਓ ਭਾਈ, ਤੁਹਾਡੀ ਪਰਖ ਦੀ ਘੜੀ ਆ ਗਈ ਏ, ਤੁਸੀਂ ਕਿੰਨੇ ਕੁ ਧਰਮ ਉੱਤੇ ਪੂਰੇ ਉਤਰਦੇ ਹੋ, ਤਾਂ ਉੱਥੇ ਕੋਈ ਕਮੀ ਨਹੀਂ ਸੀ। ਪੰਜਾਂ ਦੀ ਲੋੜ ਆਖੀ ਗੁਰੂ ਜੀ ਨੇ, ਪੰਜ ਹੀ ਆ ਗਏ, ਹੋਰ ਮੰਗਦੇ ਹੋਰ ਵੀ ਆ ਜਾਂਦੇ। ਜਿਹੜੇ ਧਰਮ ਦੇ ਰਾਹ ਤੇ ਤੁਰਦੇ ਨੇ, ਸਿੱਖੀ ਦੇ ਅਸੂਲਾਂ ਮੁਤਾਬਕ ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਸਿਧਾਂਤ ਹੈ ਸਿੱਖੀ ਦਾ, ਜਿਸ ਦਾ ਮਤਲਬ ਹੈ ਕਿ ਅਪਣੱਤ ਛੱਡਣੀ, ਹਉਮੈ ਛੱਡਣੀ, ਆਪਣਾ ਹੰਕਾਰ ਤਿਆਗਣਾ, ਨਿਮਰਤਾ ਵਿੱਚ ਰਹਿ ਕੇ ਸਿੱਖੀ ਅਸੂਲਾਂ ਮੁਤਾਬਕ ਆਪਣਾ ਜੀਵਨ ਬਸਰ ਕਰਨਾ। ਅੱਜ ਆਪ ਜੀ ਦੇ ਨਾਲ ਮੈਂ ਇਹ ਤਿੰਨ ਟੌਪਿਕਸ ਦੇ ਉੱਤੇ, ਤਿੰਨ ਪੁਆਇੰਟਸ ਤੇ ਵਿਚਾਰ ਕਰਨੀ ਹੈ। ਭਾਵੇਂ ਟਾਈਮ ਬਹੁਤ ਥੋੜ੍ਹਾ ਜਿਹਾ ਹੈ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨਾਂ ਤਿੰਨ ਪਹਿਲੂਆਂ ਨੂੰ ਤੁਹਾਡੇ ਸਾਹਮਣੇ ਰੱਖ ਸਕਾਂ। ਨੰਬਰ ਇੱਕ, ਇਸ ਵੈਸਾਖੀ ਦਾ ਜੋ ਇਤਿਹਾਸ ਹੈ ਸਿੱਖ ਧਰਮ ਦੇ ਅੰਦਰ, ਉਹਦੀ ਕੀ ਮਹੱਤਤਾ ਹੈ, ਕੀ ਮਹਾਨਤਾ ਹੈ। ਦੂਸਰਾ, ਸਿੱਖੀ ਮੁਤਾਬਕ ਇਹਦਾ ਧਾਰਮਿਕ ਪਹਿਲੂ ਜਾਂ ਪੱਖ ਕੀ ਹੈ। ਤੀਸਰਾ, ਹਲਕਾ ਜਿਹਾ ਟੱਚ ਕਰਾਂਗੇ ਵਿਗਿਆਨਕ ਪਹਿਲੂ। ਸੋ ਆਓ ਅਸੀਂ ਨੰਬਰ ਇੱਕ ਤੋਂ ਸ਼ੁਰੂ ਕਰਦੇ ਹਾਂ, ਇਤਿਹਾਸਕ ਮਹੱਤਤਾ ਜੋ ਹੈ।
ਭਾਵੇਂ ਇਹ ਵੈਸਾਖੀ ਦਾ ਜਿਹੜਾ ਤਿਉਹਾਰ ਆਖੀਏ ਜਾਂ ਦਿਵਸ ਆਖ ਲਈਏ, ਇਹ ਬਹੁਤ ਪੁਰਾਣਾ ਹੈ ਔਰ ਇਹ ਸਦੀਆਂ ਤੋਂ ਚੱਲਿਆ ਆ ਰਿਹਾ। ਇਸ ਵੈਸਾਖੀ ਦੇ ਦਿਹਾੜੇ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਿੱਖੀ ਦੇ ਅੰਦਰ ਮਨਾਉਣਾ ਪ੍ਰਾਰੰਭ ਕਰਵਾਇਆ ਸੀ। ਹਰ ਵੈਸਾਖੀ ਦੇ ਦਿਹਾੜੇ ਤੇ ਗੁਰੂ ਅਮਰਦਾਸ ਮਹਾਰਾਜ ਦੀ ਹਜ਼ੂਰੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਕਈ ਦਿਨਾਂ ਦਾ ਇਹ ਜੋੜ ਮੇਲਾ ਹੁੰਦਾ ਸੀ। ਲੋਕ ਬਹੁਤ ਦੂਰ ਦੂਰ ਤੋਂ ਆਉਂਦੇ ਸਨ ਤੇ ਗੁਰੂ ਮਹਾਰਾਜ ਦਾ ਇਹ ਵਿਚਾਰ ਸੀ ਕਿ ਜੇ ਤੁਸੀਂ ਸਾਰੇ ਇਕੱਠੇ ਹੋਵੋਗੇ, ਤੁਹਾਡੀ ਆਪਸ ਵਿੱਚ ਜਾਣ ਪਹਿਚਾਣ ਵਧੇਗੀ, ਤੁਹਾਡੇ ਆਪਸ ਵਿੱਚ ਰਿਸ਼ਤੇ ਨਾਤੇ ਵਧਣਗੇ, ਤੁਸੀਂ ਵਣਜ ਵਪਾਰ ਦੀਆਂ ਗੱਲਾਂ ਵੀ ਇਕੱਠੇ ਬੈਠ ਕੇ ਕਰ ਸਕੋਗੇ, ਖੇਤੀਬਾੜੀ ਉੱਤੇ ਵੀ ਤੁਸੀਂ ਵਧੇਰੇ ਧਿਆਨ ਦੇ ਸਕੋਗੇ ਜੇ ਇਕੱਠੇ ਹੋ ਕੇ ਬੈਠੋਗੇ ਤੇ। ਸੋ ਇਹ ਜੋੜ ਮੇਲਾ ਕਈ ਦਿਨ ਲਗਾਤਾਰ ਚੱਲਦਾ ਸੀ, ਜਿਹਦੇ ਵਿੱਚ ਗੁਰਬਾਣੀ ਦਾ ਕੀਰਤਨ ਹੁੰਦਾ, ਜਿਹਦੇ ਵਿੱਚ ਗੁਰੂ ਮਹਾਰਾਜ ਆਪ ਸਿੱਖ ਸੰਗਤ ਨਾਲ ਵਿਚਾਰ ਕਰਿਆ ਕਰਦੇ। ਇੱਥੋਂ ਸਿੱਖੀ ਦੇ ਅੰਦਰ ਇਹ ਵੈਸਾਖੀ ਦਾ ਦਿਨ ਇਤਿਹਾਸਿਕ ਦਿਨ ਬਣਦਾ ਹੈ। ਭਾਵੇਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਵਸ ਵੀ ਵੈਸਾਖੀ ਦੇ ਵਿੱਚ ਹੀ ਆਉਂਦਾ ਹੈ। ਪੰਦਰਾਂ ਅਪ੍ਰੈਲ ਆਪਾਂ ਸ਼ੁਰੂ ਤੋਂ ਪੜ੍ਹਦੇ ਆ ਰਹੇ ਹਾਂ, ਪਰ ਆਪਾਂ ਕੱਤੇ ਦੀ ਪੂਰਨਮਾਸ਼ੀ ਨੂੰ ਮਨਾਉਂਦੇ ਹਾਂ, ਉਹਦਾ ਇੱਕ ਵੱਖਰਾ ਕਾਰਨ ਹੋ ਸਕਦਾ ਹੈ। ਸੋ ਅੱਜ ਆਪਾਂ ਉਹਦੇ ਤੇ ਗੱਲ ਨਹੀਂ ਕਰਦੇ, ਸਿਰਫ ਗੱਲ ਕਰਨੀ ਹੈ ਕਿ ਇਹਦੀ ਇਤਿਹਾਸਕ ਮਹੱਤਤਾ ਕੀ ਹੈ ਸਿੱਖੀ ਦੇ ਅੰਦਰ। ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਵੈਸਾਖ ਵਿੱਚ ਹੋਇਆ। ਗੁਰੂ ਅਮਰਦਾਸ ਮਹਾਰਾਜ ਜੀ ਨੇ ਵੈਸਾਖੀ ਦਾ ਜੋੜ ਮੇਲਾ ਗੋਇੰਦਵਾਲ ਸਾਹਿਬ ਪ੍ਰਾਰੰਭ ਕਰਵਾਇਆ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਦਿਨ ਨੂੰ ਹੀ ਚੁਣਿਆ ਜਿਸ ਦਿਨ ਉਹਨਾਂ ਨੇ ਖਾਲਸਾ ਪੰਥ ਪ੍ਰਗਟ ਕੀਤਾ। ਮੈਂ ਸ਼ਬਦ ਪ੍ਰਗਟ ਕੀਤਾ ਵਰਤਿਆ, ਹੁਣੇ ਆਪਾਂ ਕੀਰਤਨ ਰੂਪ ਵਿੱਚ ਵੀ ਸੁਣ ਰਹੇ ਸਾਂ ਕਿ ਖਾਲਸਾ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਪ੍ਰਗਟ ਹੋਇਆ ਹੈ, ਖਾਲਸੇ ਦਾ ਜਨਮ ਨਹੀਂ ਹੋਇਆ। ਇਹ ਗੱਲ ਬੜੀ ਧਿਆਨ ਰੱਖਣ ਵਾਲੀ ਏ। ਖਾਲਸੇ ਦਾ ਜਨਮ ਦਿਨ ਨਹੀਂ ਹੈ, ਖਾਲਸੇ ਦਾ ਪ੍ਰਗਟ ਦਿਵਸ ਏ। ਔਰ ਅਸੀਂ ਗੁਰੂ ਨਾਨਕ ਸਾਹਿਬ ਦਾ ਵੀ ਜਨਮ ਦਿਹਾੜਾ ਮਨਾਉਂਦੇ ਹਾਂ। ਭਾਈ ਗੁਰਦਾਸ ਨੇ ਤੇ ਬੜਾ ਸਪਸ਼ਟ ਕੀਤਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਵੀ ਜਨਮ ਦਿਵਸ ਨਹੀਂ ਹੈ, ਉਹਨਾਂ ਦਾ ਵੀ ਪ੍ਰਗਟ ਦਿਵਸ ਹੀ ਹੈ।
ਸਤਿਗੁਰ ਨਾਨਕ ਪ੍ਰਗਟਿਆ, ਉਹ ਪ੍ਰਗਟ ਹੋਣਾ ਹੀ ਮੰਨਦੇ ਨੇ। ਤੇ ਪ੍ਰਗਟ ਹੋਣ ਦਾ ਇੱਕ ਮਤਲਬ ਹੁੰਦਾ ਹੈ ਜਿਹੜੀ ਚੀਜ਼ ਪਹਿਲਾਂ ਤੋਂ ਉੱਥੇ ਹੋਵੇ ਲੇਕਿਨ ਸਾਰਿਆਂ ਦੇ ਸਾਹਮਣੇ ਨਹੀਂ ਹੈ, ਛੁਪੀ ਹੋਈ ਹੈ। ਜਦੋਂ ਉਹ ਸਾਹਮਣੇ ਆਉਂਦੀ ਉਸ ਨੂੰ ਆਪਾਂ ਪ੍ਰਗਟ ਹੋਣਾ ਕਹਿੰਦੇ ਹਾਂ। ਹੁਣ ਜਦੋਂ ਗੁਰਬਾਣੀ ਵਿੱਚ ਆਖਿਆ ਜਾਂਦਾ ਹੈ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਇਹਦਾ ਮਤਲਬ ਹੈ ਕਿ ਨਰਾਇਣ ਪਰਮਾਤਮਾ ਪਹਿਲਾਂ ਇੱਥੇ ਹੀ ਸੀ, ਲੇਕਿਨ ਉਹ ਇੱਕ ਵਕਤ ਆਇਆ ਚੌਦਾਂ ਸੌ ਉਣਹੱਤਰ ਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਪ੍ਰਗਟ ਹੋ ਗਿਆ। ਉਹ ਨਰਾਇਣ ਜਿਹੜਾ ਪਹਿਲਾਂ ਛਿਪਿਆ ਹੋਇਆ ਸੀ ਸਾਡੇ ਸਭਨਾਂ ਦੇ ਅੰਦਰ, ਉਹ ਪ੍ਰਗਟ ਹੋ ਗਿਆ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ। ਸੋ ਇਹਦਾ ਮਤਲਬ ਹੈ ਕਿ ਉਹ ਪਹਿਲਾਂ ਇੱਥੇ ਹੀ ਸਨ, ਹੁਣ ਵੀ ਹਨ, ਕਿਉਂਕਿ ਪਰਮਾਤਮਾ ਸਦਾ ਲਈ ਆਦਿ ਸੱਚ ਜੁਗਾਦਿ ਸੱਚ ਹੈ। ਉਸ ਬਿਨਾਂ ਤੇ ਜਿਹੜਾ ਵਿਅਕਤੀ ਉਹਦੇ ਵਿੱਚ ਲੀਨ ਹੋ ਜਾਏ ਉਹ ਉਹੋ ਹੀ ਹੋ ਜਾਂਦਾ ਹੈ ਤੇ ਫਿਰ ਉਹ ਸਾਰੇ ਹੀ ਬਿਰਾਜਮਾਨ ਹੁੰਦਾ ਹੈ। ਸੋ ਜਿਵੇਂ ਗੁਰੂ ਨਾਨਕ ਸਾਹਿਬ ਦਾ ਪ੍ਰਗਟ ਦਿਵਸ ਹੈ, ਇਸੇ ਤਰ੍ਹਾਂ ਖਾਲਸੇ ਦਾ ਵੀ ਪ੍ਰਗਟ ਦਿਵਸ ਹੀ ਹੈ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਜਿਵੇਂ ਪਰਮਾਤਮਾ ਦੀ ਮੌਜ ਵਿੱਚ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ, ਇਸੇ ਤਰ੍ਹਾਂ ਖਾਲਸਾ ਵੀ ਪਰਮਾਤਮਾ ਦੀ ਮੌਜ ਆਖੀਏ, ਕਿਰਪਾ ਆਖੀਏ, ਉਸ ਨੂੰ ਪਾ ਕੇ ਪ੍ਰਗਟ ਹੋਇਆ ਤੇ ਇਸ ਨੂੰ ਪ੍ਰਗਟ ਕਰਨ ਵਾਲੇ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ। ਭਾਵੇਂ ਛੇਵੇਂ ਪਾਤਸ਼ਾਹ ਮਹਾਰਾਜ ਨੇ ਸੰਤ ਤੇ ਸਿਪਾਹੀ ਦਾ ਸਿਧਾਂਤ ਦੇ ਦਿੱਤਾ ਸੀ, ਸਿੱਖੀ ਵਿੱਚ ਪ੍ਰਚਲਿਤ ਹੋ ਚੁੱਕਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸੇ ਹੀ ਸੰਤ ਤੇ ਸਿਪਾਹੀ ਨੂੰ, ਸੰਤ ਤੋਂ ਭਾਵ ਏ ਸੇਵਾ ਕਰਨਾ, ਸਿਮਰਨ ਕਰਨਾ, ਸੱਚ ਦੇ ਆਧਾਰਿਤ ਜੀਵਨ ਜਿਉਣਾ, ਇਹ ਕੁਝ ਸੰਤ ਦੇ ਲੱਛਣ ਹੁੰਦੇ ਨੇ। ਸਿਪਾਹੀ ਦੇ ਲੱਛਣ ਕੀ ਨੇ? ਉਹ ਸੇਵਾ ਵੀ ਕਰੇਗਾ, ਉਹ ਸਿਮਰਨ ਵੀ ਕਰੇਗਾ, ਉਹ ਸੱਚਾਈ ਦੇ ਆਧਾਰ ਤੇ ਜੀਵਨ ਵੀ ਜੀਵੇਗਾ, ਪਰ ਉਹਦੇ 'ਚ ਇੱਕ ਦੋ ਗੁਣ ਹੋਰ ਵਧੇਰੇ ਆ ਜਾਣਗੇ। ਉਹਦੇ ਵਿੱਚ ਬਹਾਦਰੀ ਦਾ ਗੁਣ ਹੋਵੇਗਾ, ਉਹਦੇ ਵਿੱਚ ਤਿਆਗ ਦਾ ਵੀ ਗੁਣ ਆਏਗਾ। ਅਸੀਂ ਵੇਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਛੋਟੀ ਜਿਹੀ ਫੌਜੀ ਟੁਕੜੀ ਬਣਾਈ ਜਿਹੜੀ ਵੱਡੀਆਂ ਵੱਡੀਆਂ ਫੌਜਾਂ ਦੇ ਨਾਲ ਲੜ ਗਈ। ਬਹਾਦਰੀ ਦਾ ਗੁਣ, ਤਿਆਗ ਦਾ ਗੁਣ ਕਿ ਆਪਣਾ ਸਿਰ ਵੀ ਗੁਰੂ ਨੂੰ ਦੇ ਦਿੱਤਾ, ਆਪਣਾ ਆਪਾ ਸਮਰਪਿਤ ਕਰ ਦਿੱਤਾ ਗੁਰੂ ਦੇ ਸਾਹਮਣੇ, ਇਸ ਨੂੰ ਤਿਆਗ ਦੀ ਭਾਵਨਾ ਕਹਿੰਦੇ ਨੇ। ਸੋ ਇਹ ਹੈ ਵੈਸਾਖੀ ਦੀ ਇਤਿਹਾਸਕ ਮਹੱਤਤਾ ਜੋ ਸਿੱਖੀ ਦੇ ਅੰਦਰ ਹੈ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਨ੍ਹਾਂ ਸਿੱਖਾਂ ਦੀ ਪਰਖ ਕਰ ਲਈ, ਉਹਨਾਂ ਨੂੰ ਸੰਗਤ ਦੇ ਸਾਹਮਣੇ ਲਿਆ ਕੇ ਉਹਨਾਂ ਨੂੰ ਪੰਜ ਪਿਆਰੇ ਹੋਣ ਦਾ ਮਾਣ ਬਖਸ਼ਿਸ਼ ਕੀਤਾ। ਸਿੱਖੀ ਦੇ ਅੰਦਰ ਇਸ ਵੈਸਾਖੀ ਦਾ ਧਾਰਮਿਕ ਪੱਖ ਹੈ। ਧਾਰਮਿਕ ਪੱਖ ਇਹ ਹੈ ਕਿ ਇਸ ਦਿਨ ਗੁਰੂ ਮਹਾਰਾਜ ਨੇ, ਭਾਵੇਂ ਇਹ ਸਿਲਸਿਲਾ ਗੁਰੂ ਨਾਨਕ ਸਾਹਿਬ ਤੋਂ ਚੱਲਿਆ ਆਉਂਦਾ ਹੈ ਕਿ ਹਰ ਇਨਸਾਨ ਸ਼ੁਭ ਗੁਣਾਂ ਦਾ ਧਾਰਨੀ ਹੋਵੇ, ਹਰ ਇਨਸਾਨ ਔਗਣਾਂ ਦਾ ਤਿਆਗ ਕਰੇ, ਪਰ ਸਿੱਖੀ ਵਿੱਚ ਇਸ ਦੀ ਵਿਸ਼ੇਸ਼ ਜਗ੍ਹਾ ਹੈ। ਜਦੋਂ ਕੋਈ ਸਿੱਖ ਮਾੜਾ ਕਰਮ ਕਰਦਾ ਹੈ ਤੇ ਸਾਡਾ ਸਾਰਾ ਸਮਾਜ ਤੜਫ ਉੱਠਦਾ ਹੈ ਵੀ ਇਹਨੇ ਇਹ ਕਿਉਂ ਕੀਤਾ, ਸਿੱਖ ਨੂੰ ਨਹੀਂ ਕਰਨਾ ਚਾਹੀਦਾ। ਜਦੋਂ ਕੋਈ ਸਿੱਖ ਚੰਗਾ ਕੰਮ ਕਰਦਾ ਹੈ ਤੇ ਸਾਰੀ ਦੁਨੀਆ ਵਿੱਚ ਉਹਦਾ ਨਾਂ ਰੌਸ਼ਨ ਹੁੰਦਾ ਹੈ ਤੇ ਸਾਰਾ ਸਿੱਖ ਸਮਾਜ ਵੀ ਖੁਸ਼ੀ ਦੇ ਨਾਲ ਝੂਮ ਉੱਠਦਾ ਹੈ। ਇਹਦਾ ਮਤਲਬ ਹੈ ਕਿ ਦੁਨੀਆ ਦੇ ਬਾਕੀ ਲੋਕ ਜੋ ਵੀ ਕਰਦੇ ਨੇ, ਉਹ ਇਸ ਤਰ੍ਹਾਂ ਪ੍ਰਗਟ ਨਹੀਂ ਹੁੰਦੇ ਜਿਸ ਤਰ੍ਹਾਂ ਇੱਕ ਸਿੱਖ ਪ੍ਰਗਟ ਹੁੰਦਾ ਹੈ, ਚਾਹੇ ਉਹ ਮਾੜਾ ਕਰੇ ਚਾਹੇ ਉਹ ਚੰਗਾ ਕਰੇ, ਦੋਵਾਂ ਰੂਪਾਂ ਵਿੱਚ। ਕਿਉਂਕਿ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਨੂੰ ਇੱਕ ਵੱਖਰੀ ਪਹਿਚਾਣ ਦਿੱਤੀ ਸੀ। ਤੁਹਾਨੂੰ ਉਹਨਾਂ ਨੇ ਕਿਹਾ ਜਾਂਦਾ ਜਿਵੇਂ ਪੰਜ ਕਕਾਰ ਦਿੱਤੇ, ਤੁਹਾਨੂੰ ਬਾਣੀ ਨਾਲ ਜੋੜਿਆ, ਤੁਹਾਨੂੰ ਅਨੰਦਪੁਰ ਵਾਲਾ ਤੁਹਾਡਾ ਨਗਰ ਦਿੱਤਾ, ਤੁਹਾਨੂੰ ਧਾਰਮਿਕ ਮਾਤਾ ਮਿਲੀ, ਧਾਰਮਿਕ ਪਿਤਾ ਮਿਲਿਆ। ਇਹਦਾ ਸਾਰਾ ਧਾਰਮਿਕ ਪੱਖ ਇਸ ਵੈਸਾਖੀ ਦਾ, ਜਿਸ ਕਰਕੇ ਅਸੀਂ ਜੇ ਸੱਚਮੁੱਚ ਸਿੱਖੀ ਦੇ ਰਾਹ ਤੇ ਚੱਲਣਾ ਹੈ ਤੇ ਸਾਡੇ ਵਿੱਚ ਉਹ ਸੰਤ ਤੇ ਸਿਪਾਹੀ ਵਾਲੇ ਸਾਰੇ ਗੁਣ ਹੋਣੇ ਚਾਹੀਦੇ ਨੇ। ਜਦੋਂ ਆਪਾਂ ਸਿੱਖੀ ਦੇ ਅੰਦਰ ਸੰਤ ਤੇ ਸਿਪਾਹੀ ਦੀ ਗੱਲ ਕਰਦੇ ਹਾਂ, ਉਹਦਾ ਮਤਲਬ ਸਿਰਫ ਇੰਨਾ ਬਣਦਾ ਕਿ ਇਸ ਇਨਸਾਨ ਨੇ ਸੱਚ ਦੇ ਆਧਾਰ ਤੇ ਆਪਣਾ ਜੀਵਨ ਜਿਉਣਾ ਹੈ, ਅਨਿਆਂ ਦੇ ਵਿਰੁੱਧ ਇਹਨੇ ਖੜੇ ਵੀ ਹੋਣਾ ਹੈ, ਅਨਿਆਂ ਦੇ ਖਿਲਾਫ ਇਹਨੇ ਲੜਨਾ ਵੀ ਹੈ, ਇਹਨੇ ਮਜ਼ਲੂਮਾਂ ਦੀ ਰੱਖਿਆ ਵੀ ਕਰਨੀ ਹੈ ਜਿੱਥੇ ਇਹਨੇ ਆਪਣੀ ਆਪ ਕਰਨੀ ਹੈ। ਸੋ ਇਹ ਸਾਰੀਆਂ ਚੀਜ਼ਾਂ ਧਾਰਮਿਕ ਪਹਿਲੂ ਤੋਂ ਸਿੱਖੀ ਦੇ ਨਾਲ ਜੁੜੀਆਂ ਹੋਈਆਂ ਨੇ। ਵੈਸਾਖੀ ਦੀ ਆਪਣੀ ਇੱਕ ਵਿਗਿਆਨਿਕ ਮਹੱਤਤਾ ਹੈ। ਵਿਗਿਆਨਿਕ ਪਹਿਲੂ ਤੋਂ ਬਹੁਤ ਸਾਰੀਆਂ ਚੀਜ਼ਾਂ ਸਮਝੀਆਂ ਜਾ ਸਕਦੀਆਂ ਨੇ, ਪਰ ਅਸੀਂ ਇੱਕ ਦੋ ਚੀਜ਼ਾਂ ਲੈ ਲੈਂਦੇ ਹਾਂ, ਜਿਵੇਂ ਚੇਤ ਦਾ ਮਹੀਨਾ ਸ਼ੁਰੂ ਹੁੰਦਾ ਹੈ ਤੇ ਬਸੰਤ ਰੁੱਤ ਆਉਂਦੀ ਹੈ। ਇਹ ਜਿਹੜਾ ਵਿਸਾਖ ਦਾ ਮਹੀਨਾ ਹੈ, ਇਹ ਬਸੰਤ ਦਾ ਦੂਸਰਾ ਮਹੀਨਾ ਤੇ ਆਖਰੀ ਮਹੀਨਾ ਹੈ।
ਇਹਦੇ ਅੱਧ ਵਿੱਚ ਗਰਮੀ ਸ਼ੁਰੂ ਹੁੰਦੀ ਏ। ਇਹ ਇੱਕ ਵਿਗਿਆਨਿਕ ਪਹਿਲੂ ਏ ਜਿਸ ਦਾ ਪ੍ਰਭਾਵ ਸਾਡੀ ਸਮੁੱਚੀ ਮਾਨਵਤਾ ਤੇ ਹੀ ਨਹੀਂ, ਸਗੋਂ ਸਮੁੱਚੇ ਬ੍ਰਹਿਮੰਡ ਦੇ ਉੱਤੇ ਪੈਂਦਾ ਹੈ। ਗਰਮੀ ਦਾ, ਸਰਦੀ ਦਾ, ਬਰਸਾਤ ਦਾ, ਬਸੰਤ ਦਾ, ਪਤਝੜ ਦਾ, ਹਰ ਮੌਸਮ ਦਾ ਆਪਣਾ ਇੱਕ ਪ੍ਰਭਾਵ ਹੁੰਦਾ ਹੈ। ਔਰ ਜਦੋਂ ਅਸੀਂ ਇਹਦੀ ਗੱਲ ਕਰਦੇ ਹਾਂ ਨਾ, ਵੈਸਾਖੀ ਦਾ ਵਿਗਿਆਨਕ ਪਹਿਲੂ ਜਿਹੜਾ ਹੈ, ਉਹਦੇ ਵਿੱਚ ਆਪਾਂ ਇਹ ਵੀ ਵੇਖਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਮਾਨਵਤਾ ਦੇ ਅੰਦਰ ਇੱਕ ਵੱਖਰੀ ਕਿਸਮ ਦਾ ਜੋਸ਼ ਆਉਂਦਾ ਹੈ, ਵੱਖਰੀ ਕਿਸਮ ਦਾ ਇੱਕ ਉਤਸ਼ਾਹ ਪੈਦਾ ਹੁੰਦਾ ਹੈ, ਜਿਹੜਾ ਕਿ ਸਰਦੀਆਂ ਵਿੱਚ ਕਿਤੇ ਨਾ ਕਿਤੇ ਉਹ ਸ਼ਾਂਤ ਹੋ ਗਿਆ ਹੁੰਦਾ ਹੈ। ਬਸ ਗਰਮੀ ਆਉਂਦੀ ਹੈ, ਜਿਵੇਂ ਹੁਣ ਆਪਾਂ ਵੇਖਣਾ ਹੈ ਕਿ ਜਿਹੜਾ ਇਹ ਵਾਯੂਮੰਡਲ, ਜਿਹੜਾ ਇਹ ਬਾਹਰਲਾ ਵਾਤਾਵਰਨ, ਇਹ ਸਾਰੇ ਰੁੱਖ ਜੰਗਲ ਕਿਵੇਂ ਸੁੱਕੇ ਸੜੇ ਪਏ ਸਨ, ਪਰ ਹੁਣ ਇਹਨਾਂ ਨੇ ਨਵੇਂ-ਨਵੇਂ ਪੱਤੇ ਕੱਢਣੇ ਨੇ, ਨਵੇਂ-ਨਵੇਂ ਫੁੱਲ ਨਿਕਲਣੇ ਨੇ। ਉਹਨਾਂ ਸਾਰੀਆਂ ਚੀਜ਼ਾਂ ਦਾ ਵੀ ਸਾਡੇ ਮਨਾਂ ਉੱਤੇ ਪ੍ਰਭਾਵ ਪੈਣਾ ਹੈ। ਇਹਦਾ ਵਿਗਿਆਨਿਕ ਪੱਖ ਅਸੀਂ ਇੱਕ ਹੋਰ ਵੀ ਸਮਝ ਸਕਦੇ ਹਾਂ। ਜਿਵੇਂ ਸਾਡੇ ਮਨਾਂ ਉੱਤੇ ਇਸ ਰੁੱਤ ਦਾ ਪ੍ਰਭਾਵ ਪੈਣਾ ਹੈ, ਉਸੇ ਤਰ੍ਹਾਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੈਸਾਖੀ ਵਾਲੇ ਦਿਨ ਇਸ Khalsa ਦੀ ਸਿਰਜਣਾ ਕੀਤੀ ਆਖੀਏ, ਇਸ ਨੂੰ ਪ੍ਰਗਟ ਕੀਤਾ ਆਖੀਏ, ਉਸ ਦਾ ਪ੍ਰਭਾਵ ਇਕੱਲੇ ਸਿੱਖਾਂ ਤੇ ਹੀ ਨਹੀਂ, ਸਗੋਂ ਸਮੁੱਚੀ ਮਾਨਵਤਾ ਤੇ ਪਿਆ ਸੀ। ਮਾਨਵਤਾ ਤੇ ਇਸ ਤਰ੍ਹਾਂ ਪਿਆ ਕਿ ਜਿਹੜੇ ਲੋਕ ਭੋਲੇ ਭਾਲੇ ਲੋਕਾਂ ਉੱਤੇ ਜ਼ੁਲਮ ਕਰਦੇ ਸਨ, ਭਾਵੇਂ ਗੁਰੂ ਨਾਨਕ ਸਾਹਿਬ ਦੇ ਵਕਤ ਤੋਂ ਇਹ ਗੱਲ ਸ਼ੁਰੂ ਹੋ ਗਈ ਸੀ ਕਿ ਉਹ ਬਾਬਰ ਦੇ ਸਾਹਮਣੇ ਡਟ ਕੇ ਖੜੇ ਹੋ ਗਏ ਸਨ ਕਿ ਤੂੰ ਜ਼ੁਲਮ ਕਰਨਾ ਹੈ, ਤੂੰ ਜਾਬਰ ਹੋ ਗਿਆ ਹੈ। ਭਾਵੇਂ ਇਹ ਗੱਲ ਉਦੋਂ ਤੋਂ ਚੱਲੀ ਆਉਂਦੀ ਸੀ, ਪਰ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ Khalsa ਫੌਜ ਦੀ ਸਿਰਜਣਾ ਕੀਤੀ, ਜਿਹੜੀ Khalsa ਫੌਜ ਜਿੱਥੇ ਆਪਣੇ ਲਈ, ਆਪਣੇ ਪਰਿਵਾਰ ਜਾਂ ਆਪਣੇ ਸਮਾਜ ਲਈ ਅਨਿਆਂ ਦੇ ਵਿਰੁੱਧ ਖੜੀ ਹੋਏਗੀ, ਉੱਥੇ ਕਿਸੇ ਗਰੀਬ, ਕਿਸੇ ਮਜ਼ਲੂਮ ਉੱਤੇ ਜ਼ੁਲਮ ਹੁੰਦਾ ਹੋਵੇ ਤੇ ਇਹ Khalsa ਫੌਜ ਚੁੱਪ ਕਰਕੇ ਨਹੀਂ ਬੈਠੇਗੀ। ਸੋ ਇਹ ਕੁਛ ਵਿਗਿਆਨਿਕ ਪੱਖ ਹਨ ਵੈਸਾਖੀ ਦੇ। ਮੈਂ ਵੈਸਾਖੀ ਦੇ ਉੱਤੇ ਲੰਮਾ ਲੈਕਚਰ ਕਰਨ ਦਾ ਮਨ ਸੀ, ਪਰ ਸਮਾਂ ਨਹੀਂ ਇਜਾਜ਼ਤ ਦਿੰਦਾ। ਮੈਂ ਅਖੀਰ ਵਿੱਚ ਦੋ ਬਚਨ ਤੁਹਾਡੇ ਨਾਲ ਸਾਂਝੇ ਕਰਕੇ ਸਮਾਪਤੀ ਕਰਦਾ।
ਪੰਜਵੇਂ ਪਾਤਸ਼ਾਹ ਮਹਾਰਾਜ, ਪਹਿਲੇ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਵਿਸਾਖ ਭਲਾ ਸ਼ਾਖਾਂ ਵੇਸ ਕਰੇ। ਥੱਲੇ ਮਹਿਲਾ ਪੰਜਵਾਂ ਮੇਰੇ ਤੋਂ ਗਲਤੀ ਨਾਲ ਲਿਖਿਆ ਗਿਆ, ਇਹ ਪਹਿਲੇ ਪਾਤਸ਼ਾਹ ਦਾ ਬਚਨ ਹੈ। ਵਿਸਾਖ ਭਲਾ ਸ਼ਾਖਾਂ ਵੇਸ ਕਰੇ, ਧਨ ਦੇਖੈ ਹਰ ਦੁਆਰ, ਆਵੋ ਦਇਆ ਕਰੇ। ਇਹ ਵਿਸਾਖ ਹੀ ਹੈ ਜਦੋਂ ਇਹ ਸਮੁੱਚੀ ਵਨਸਪਤੀ ਦੇ ਵਿੱਚ ਨਵੀਆਂ ਸ਼ਾਖਾਂ, ਨਵੀਆਂ ਕਰੂੰਬਲਾਂ ਫੁੱਟਦੀਆਂ ਨੇ, ਮਾਨੋ ਇਹ ਇੱਕ ਨਵਾਂ ਵੇਸ ਧਾਰਨ ਕਰਦੀਆਂ ਨੇ। ਤੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਨੂੰ ਇੱਕ ਨਵਾਂ ਭੇਸ ਵੀ ਬਖਸ਼ਿਆ ਸੀ, ਇੱਕ ਨਵਾਂ ਬਾਣਾ ਵੀ ਬਖਸ਼ਿਆ ਸੀ। ਭਾਵੇਂ ਮੈਂ ਬਹੁਤ ਵਾਰੀ ਤੁਹਾਡੇ ਨਾਲ ਗੱਲ ਕਰਦਾ ਹੁੰਨਾ ਕਿ ਸਾਨੂੰ ਇਹਨਾਂ ਭੇਖਾਂ ਤੋਂ ਗੁਰੂ ਮਹਾਰਾਜ ਨੇ ਕੱਢਿਆ ਸੀ, ਲੇਕਿਨ ਫੌਜ ਦਾ ਇੱਕ ਆਪਣਾ ਡਿਸਿਪਲਨ ਹੁੰਦਾ ਹੈ। ਜਦੋਂ ਫੌਜੀ ਫੌਜ ਵਿੱਚ ਹੁੰਦਾ ਹੈ, ਉਦੋਂ ਉਹਨੂੰ ਆਪਣੀ ਵਰਦੀ ਪਹਿਨਣੀ ਹੁੰਦੀ ਹੈ, ਉਹਨੂੰ ਸਾਰੇ ਸ਼ਸਤਰ ਧਾਰਨ ਕਰਨੇ ਹੁੰਦੇ ਨੇ। ਜਦੋਂ ਫੌਜੀ ਆਪਣੇ ਘਰ ਆ ਜਾਂਦਾ ਹੈ, ਵਰਦੀ ਪਾਵੇ ਨਾ ਪਾਵੇ, ਸ਼ਸਤਰ ਧਾਰਨ ਕਰੇ ਨਾ ਕਰੇ, ਕੋਈ ਜ਼ਰੂਰੀ ਨਹੀਂ ਹੁੰਦਾ। ਇਹ ਇਹ ਫੌਜ ਦੇ ਡਿਸਿਪਲਨ ਵਾਸਤੇ ਗੁਰੂ ਮਹਾਰਾਜ ਨੇ ਸਾਨੂੰ ਇੱਕ ਬਾਣਾ ਦਿੱਤਾ ਸੀ। ਦੋ ਫੌਜਾਂ ਲੜਦੀਆਂ ਹੋਣ ਤੇ ਪਹਿਚਾਨ ਕੀ ਏ ਕਿ ਸਾਡਾ ਸਿਪਾਹੀ ਕੌਣ ਹੈ ਤੇ ਉਹਨਾਂ ਦੂਜਿਆਂ ਦਾ ਸਿਪਾਹੀ ਕੌਣ ਹੈ। ਇਹ ਪਹਿਚਾਨ ਵਾਸਤੇ ਇਹ ਬਾਣਾ ਅਤੀ ਜ਼ਰੂਰੀ ਸੀ, ਤਾਂ ਇਹ ਬਾਣਾ ਦਿੱਤਾ ਗਿਆ। ਜਿੱਥੇ ਅੱਜ ਇਹਨਾਂ ਸ਼ਾਖਾਵਾਂ ਨੇ ਨਵੇਂ ਵੇਸ ਲੈਣੇ ਨੇ, ਉੱਥੇ ਖਾਲਸੇ ਨੂੰ ਜਦੋਂ ਫੌਜ ਬਣਾਈ ਗਈ ਤੇ ਇੱਕ ਨਵਾਂ ਇਸ ਨੂੰ ਲਿਬਾਸ ਵੀ ਦਿੱਤਾ ਗਿਆ। ਜਿਵੇਂ ਅਗਲਾ ਬਚਨ ਹੈ, ਧਨ ਦੇਖੈ ਹਰ ਦੁਆਰ ਆਵੋ ਦਇਆ ਕਰੇ। ਜਿਵੇਂ ਜੀਵ ਰੂਪ ਇਸਤਰੀ ਪਰਮਾਤਮਾ ਦੇ ਦਰ ਤੇ ਖਲੋ ਕੇ ਪੁਕਾਰ ਕਰਦੀ ਹੈ ਕਿ ਮੇਰੇ ਮਾਲਕ ਦਇਆ ਕਰਕੇ ਮੇਰੇ ਹਿਰਦੇ ਰੂਪ ਘਰ ਵਿੱਚ ਆਓ। ਇਸੇ ਤਰ੍ਹਾਂ ਅੱਜ ਦੇ ਦਿਹਾੜੇ Khalsa ਫੌਜ ਨੂੰ, ਸਿੱਖ ਸਮਾਜ ਨੂੰ ਚਾਹੀਦਾ ਕਿ ਉਹ ਵੀ ਉਹਨਾਂ ਜਿਹੜੇ ਆਦਰਸ਼ ਦਿੱਤੇ ਨੇ ਗੁਰੂ ਜੀ ਨੇ, ਉਹਨਾਂ ਨੂੰ ਅਸੀਂ ਚੇਤੇ ਕਰੀਏ ਤੇ ਅਰਦਾਸ ਵੀ ਕਰੀਏ ਤੇ ਕੋਸ਼ਿਸ਼ ਵੀ ਕਰੀਏ ਕਿ ਉਹ ਆਦਰਸ਼, ਉਹ ਗੁਰੂ ਮਹਾਰਾਜ ਦੇ ਬਖਸ਼ੀ ਹੋਈ ਵਿਚਾਰਧਾਰਾ, ਉਹ ਸਿਧਾਂਤ ਸਾਡੇ ਅੰਦਰ ਵੀ ਆ ਜਾਣ।
ਅਸੀਂ ਅਨਿਆਂ ਦੇ ਵਿਰੁੱਧ ਖੜ੍ਹੇ ਹੋ ਸਕੀਏ, ਅਸੀਂ ਧਰਮ ਦੀ ਕਿਰਤ ਕਰਕੇ ਆਪਣੇ ਪਰਿਵਾਰ ਤੇ ਸਮਾਜ ਦੀ ਸਹਾਇਤਾ ਕਰ ਸਕੀਏ। ਇਹ ਸਾਡੇ ਵਿੱਚ ਗੁਣ ਵੀ ਆਉਣੇ ਚਾਹੀਦੇ ਨੇ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਵਿਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਜਿਨ੍ਹਾਂ ਦੇ ਅੰਦਰ ਪ੍ਰੇਮ ਦੇ ਵਿਛੋੜੇ ਦੀ ਜਿਹਨੂੰ ਚਸਕ ਕਹਿੰਦੇ ਨੇ ਉਹ ਸ਼ੁਰੂ ਹੋ ਜਾਏ, ਉਹ ਇਸ ਸੋਹਣੀ ਰੁੱਤ ਦੇ ਅੰਦਰ ਵਿਸਾਖ ਦੇ ਮਹੀਨੇ ਵਿੱਚ ਜੀਵ ਰੂਪ ਇਸਤਰੀਆਂ ਜੋ ਪਰਮਾਤਮਾ ਦੇ ਗੁਣਾਂ ਤੋਂ ਵਿਛੜੀਆਂ ਹੋਈਆਂ ਨੇ, ਉਹ ਕਿਵੇਂ ਧੀਰਜ ਕਰਨ, ਉਹਨਾਂ ਵਿੱਚ ਕਿਵੇਂ ਹੌਸਲਾ ਬਣੇ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋ। ਧੋ ਦਾ ਮਤਲਬ ਧੋਖਾ ਵੀ ਅਸੀਂ ਕਹਿ ਸਕਦੇ ਹਾਂ। ਮਾਇਆ ਦੀ ਲਾਲਸਾ, ਮਾਇਆ ਦਾ ਲੋਭ, ਇਹ ਧੋਖਾ ਦੇਣ ਵਾਲੀ ਮਾਇਆ ਦੇ ਨਾਲ ਪਿਆਰ, ਇਹਦੇ ਨਾਲ ਸਾਡਾ ਲਗਾਵ ਬਣ ਗਿਆ। ਅਸੀਂ ਹਰੀ ਸੱਜਣ ਜਿਹੜਾ ਸਰਵ ਵਿਆਪਕ ਹੈ, ਸਾਰਿਆਂ ਦੇ ਵਿੱਚ ਗੁਣਾਂ ਦੇ ਰੂਪ ਵਿੱਚ ਵਸਦਾ ਹੈ, ਆਪਣੀ ਸੱਤਾ ਦੇ ਰੂਪ ਵਿੱਚ ਵਸਦਾ, ਜਿਸ ਨੂੰ ਆਪਾਂ ਆਤਮਾ ਆਖਦੇ ਹਾਂ, ਉਸ ਰੂਪ ਵਿੱਚ ਸਾਡੇ ਅੰਦਰ ਉਹ ਮੌਜੂਦ ਏ। ਉਸ ਨੂੰ ਵਿਸਾਰ ਕੇ ਜਿਨ੍ਹਾਂ ਦੇ ਅੰਦਰ ਇਹ ਧੋਖਾ ਦੇਣ ਵਾਲੀ ਮਾਇਆ ਦਾ ਪ੍ਰਭਾਵ ਬਣਿਆ ਹੋਇਆ ਹੈ, ਭਾਈ ਉਹ ਕਿਵੇਂ ਜਿੰਦਾ ਰਹਿ ਸਕਣਗੀਆਂ, ਉਹ ਆਤਮਿਕ ਤੌਰ ਤੇ ਕਿਵੇਂ ਉਹਨਾਂ ਦਾ ਜੀਵਨ ਸੁਚੱਜਾ ਬਣੇਗਾ। ਸੋ ਜੀ ਆਪਾਂ ਕੋਸ਼ਿਸ਼ ਕਰੀਏ ਕਿ ਅਸੀਂ ਆਪਣੇ ਜੀਵਨ ਦੇ ਅੰਦਰ ਜੋ ਗੁਰੂ ਮਹਾਰਾਜ ਨੇ ਆਪਾਂ ਨੂੰ ਇਹ ਸਿਧਾਂਤ ਬਖਸ਼ੇ Vaisakhi ਵਾਲੇ ਦਿਨ, ਉਹਨਾਂ ਸਿਧਾਂਤਾਂ ਨੂੰ ਜ਼ਰੂਰ ਯਾਦ ਕਰਿਆ ਕਰੀਏ, ਆਪਣੇ ਅੰਦਰ ਲਿਆਈਏ, ਆਪਣੇ ਬੱਚਿਆਂ ਨੂੰ ਦੱਸੀਏ ਕਿ ਇਹ ਕੁਝ ਸਿਧਾਂਤ ਨੇ ਸਾਡੇ ਜੋ ਸਾਨੂੰ ਗੁਰੂਆਂ ਨੇ ਬਖਸ਼ੇ ਨੇ, ਆਪਾਂ ਉਹਨਾਂ ਦੇ ਆਧਾਰ ਤੇ ਹੀ ਜੀਵਨ ਜਿਉਣਾ ਹੈ। ਜਦੋਂ ਆਪਾਂ ਇਸ ਤਰ੍ਹਾਂ ਕਰਾਂਗੇ ਤੇ ਮਨਾਈ ਹੋਈ Vaisakhi ਸਕਾਰਥਾ ਹੋਏਗੀ। ਜੇ ਆਪਾਂ ਗੁਰੂ ਦੇ ਬਖਸ਼ੇ ਹੋਏ ਸਿਧਾਂਤਾਂ ਨੂੰ ਜੀਵਨ ਵਿੱਚ ਨਾ ਅਪਣਾ ਸਕੇ, ਉਹਨਾਂ ਗੁਣਾਂ ਦੇ ਧਾਰਨੀ ਨਾ ਹੋ ਸਕੇ, ਤੇ ਫਿਰ ਅਸੀਂ ਲੱਖ ਜੋੜ ਮੇਲੇ ਕਰਦੇ ਰਹੀਏ, ਉਹਨਾਂ ਦਾ ਕੋਈ ਬਹੁਤਾ ਅਸਰ ਸਾਡੇ ਤੇ ਸਾਡੇ ਸਮਾਜ ਤੇ ਹੋਣ ਵਾਲਾ ਨਹੀਂ। ਆਪਾਂ ਵੇਖਦੇ ਹਾਂ ਪੂਰੀ ਦੁਨੀਆ ਦੇ ਅੰਦਰ ਜਦੋਂ ਇਹੋ ਜਿਹੇ ਦਿਵਸ ਆਉਂਦੇ ਨੇ ਤੇ ਵੱਡੇ ਵੱਡੇ ਜੋੜ ਮੇਲੇ ਹੁੰਦੇ ਨੇ, ਹੋਣੇ ਚਾਹੀਦੇ ਨੇ, ਲੇਕਿਨ ਅਸੀਂ ਉੱਥੋਂ ਪ੍ਰਾਪਤ ਕੀ ਕਰਦੇ ਹਾਂ, ਉਹ ਗੱਲ ਵੇਖਣ ਵਾਲੀ ਹੁੰਦੀ ਏ। ਅਸੀਂ ਬਹੁਤ ਵੱਡੇ ਵੱਡੇ ਖਰਚੇ ਕਰਕੇ ਲੱਖਾਂ ਕਰੋੜਾਂ ਰੁਪਈਏ ਲਗਾ ਕੇ ਉਹਦੇ ਚੋਂ ਆਊਟਪੁੱਟ ਕੀ ਹੈ, ਸਾਨੂੰ ਨਿਕਲਦਾ ਹੋਇਆ ਕੀ ਮਹਿਸੂਸ ਹੁੰਦਾ ਹੈ, ਉਹਦੇ ਵੱਲ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਜੇ ਤੇ ਕੁਝ ਪ੍ਰਾਪਤੀ ਹੋ ਰਹੀ ਏ ਤੇ ਇਹ ਦਿਨ ਦਿਹਾੜ ਸਾਨੂੰ ਮਨਾਉਣੇ ਜਾਰੀ ਰੱਖਣੇ ਚਾਹੀਦੇ ਨੇ।
ਪਰ ਜੇ ਕੁਝ ਸਾਨੂੰ ਪ੍ਰਾਪਤ ਨਾ ਹੁੰਦਾ ਹੋਵੇ ਤੇ ਫਿਰ ਇਹਦੇ ਤੇ ਜ਼ਰੂਰ ਸੋਚਣਾ ਚਾਹੀਦਾ। ਅਸੀਂ ਪ੍ਰਾਪਤ ਕਿਵੇਂ ਕਰ ਸਕਦੇ ਹਾਂ, ਕੋਈ ਉਹੋ ਜਿਹੇ ਪਹਿਲੂ ਲੱਭਣੇ ਚਾਹੀਦੇ ਨੇ ਸਾਨੂੰ, ਕਿਵੇਂ ਅਸੀਂ ਬੱਚਿਆਂ ਨੂੰ ਵਿੱਦਿਆ ਦਈਏ, ਗੁਰਮੁਖੀ ਨਾਲ ਜੋੜੀਏ, ਗੁਰਮਤਿ ਦੇ ਸਿਧਾਂਤਾਂ ਨਾਲ ਜੋੜੀਏ, ਗੁਰਬਾਣੀ ਨਾਲ ਜੋੜੀਏ, ਇਹ ਸਭ ਕਿਵੇਂ ਹੋ ਸਕਦਾ ਹੈ, ਇਹਦੇ ਤੇ ਬਹਿ ਕੇ ਵਿਚਾਰਾਂ ਕਰਨ ਦੀ ਲੋੜ ਹੈ। ਸੋ ਆਪਾਂ ਕੋਸ਼ਿਸ਼ ਕਰੀਏ ਜੀ, ਜੋ ਗੁਰੂ ਮਹਾਰਾਜ ਨੇ ਆਪਾਂ ਨੂੰ ਅੱਜ ਦੇ ਦਿਨ ਇੱਕ ਨਵਾਂ ਜੀਵਨ ਬਖਸ਼ਿਆ ਸੀ, ਉਸ ਜੀਵਨ ਨੂੰ ਅਸੀਂ ਕਿਵੇਂ ਸੁਰਜੀਤ ਰੱਖ ਸਕਦੇ ਹਾਂ, ਉਸ ਜੀਵਨ ਵਿੱਚ ਕਿਵੇਂ ਅਸੀਂ ਵਧੇਰੇ ਚੰਗੇ ਢੰਗ ਨਾਲ ਜ਼ਿੰਦਗੀ ਜਿਉਂ ਸਕਦੇ ਹਾਂ, ਉਹਦੇ ਤੇ ਜ਼ਰੂਰ ਆਪਾਂ ਧਿਆਨ ਦਈਏ। ਸੋ ਤੁਸੀਂ ਬੜੇ ਪਿਆਰ ਨਾਲ ਬੈਠ ਕੇ ਅੱਜ ਦੀ ਵਿਚਾਰ ਨੂੰ ਸੁਣਿਆ, ਆਪ ਸਭਨਾਂ ਦਾ ਧੰਨਵਾਦ। ਖ਼ਾਲਸਾ ਪਰਗਟ ਦਿਵਸ ਵੈਸਾਖੀ ਆਪ ਸਭਨਾਂ ਨੂੰ ਮੁਬਾਰਕ ਹੋਵੇ। ਮੇਰੇ ਕੋਲੋਂ ਬੋਲਦਿਆਂ ਕੋਈ ਭੁੱਲ ਗਲਤੀ ਹੋਵੇ ਖਿਮਾ ਕਰਨਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।